ਉਹਦੇ ਸਹਾਇਕ ਦੀ ਕੁੱਟਮਾਰ ਕੀਤੀ, ਉੱਥੇ ਡਾਕਟਰ ਦੇ ਨਾਲ ਪਹਿਲਾਂ ਖੈਬੜਦੇ ਨਜ਼ਰ ਆਏ ਅਤੇ ਉਸ ਤੋਂ ਬਾਅਦ ਹਮਲਾਵਰਾਂ ਨੇ ਡਾਕਟਰ ਤੇ ਗੋਲੀ ਚਲਾ ਦਿੱਤੀ, ਜੋ ਕਿ ਡਾਕਟਰ ਦੀ ਬਾਂਹ ਤੇ ਜਾ ਕੇ ਵੱਜਦੀ ਹੈ। ਹਮਲਾਵਰ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਜ਼ਖਮੀ ਡਾਕਟਰ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ। ਦਾਅਵਾ ਇਹ ਕੀਤਾ ਜਾ ਰਿਹਾ ਕਿ ਦੋਸ਼ੀਆਂ ਨੂੰ ਜਲਦ ਫੜ ਲਿਆ ਜਾਵੇਗਾ। ਇਸ ਮੌਕੇ ਤੇ ਹੁਣ ਡ- ਜ਼ਖਮੀ ਡਾਕਟਰ ਅਤੇ ਸਹਾਇਕ ਉਹਨਾਂ ਦਾ ਕੀ ਕਹਿਣਾ ਹੈ, ਡੀਐਸਪੀ ਹੋਣਾ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। Daily Post Punjabi ਤੁਸੀਂ ਦੇਖ ਰਹੇ ਹੋ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਗੁੰਡਿਆਂ ਵੱਲੋਂ ਵੱਡੀ ਵਾਰਦਾਤ। Daily Post Punjabi ਤੁਸੀਂ ਦੇਖ ਰਹੇ ਹੋ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਗੁੰਡਿਆਂ ਵੱਲੋਂ ਵੱਡੀ ਵਾਰਦਾਤ ਕੀਤੀ ਗਈ ਹੈ। ਇੱਕ ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਉਸਦੇ ਗੋਲੀ ਮਾਰੀ ਗਈ ਹੈ ਅਤੇ ਉਸਦੇ ਅਸਿਸਟੈਂਟ ਦੀ ਵੀ ਕੁੱਟਮਾਰ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਡਾਕਟਰ ਨੂੰ ਗੋਲੀ ਮਾਰ ਕੇ ਆਰੋਪੀ ਨੇ ਜਿਹੜੇ ਫਰਾਰ ਹੋ ਗਏ ਨੇ। ਫਿਰੋਜ਼ਪੁਰ ਦੇ ਮਾਰਕਫੈਡ ਆਫਿਸ ਦੇ ਸਾਹਮਣੇ ਦੀ ਇਹ ਘਟਨਾ ਹੈ। ਡਾਕਟਰ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਗੁੰਡਿਆਂ ਨੇ ਵੱਡੀ ਵਾਰਦਾਤ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫਿਰ ਤੋਂ ਕਾਨੂੰਨ ਵਿਵਸਥਾ ਦਮ ਤੋੜਦੀ ਨਜ਼ਰ ਆਈ ਹੈ। ਗੋਲੀ ਚੱਲਣ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆ ਰਹੀਆਂ, ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਤਿੰਨ ਹਮਲਾਵਰਾਂ ਨੇ ਜਿੱਥੇ ਉਹਦੇ ਸਹਾਇਕ ਦੀ ਕੁੱਟਮਾਰ ਕੀਤੀ, ਉੱਥੇ ਡਾਕਟਰ ਦੇ ਨਾਲ ਪਹਿਲਾਂ ਖੈਬੜਦੇ ਨਜ਼ਰ ਆਏ ਅਤੇ ਉਸ ਤੋਂ ਬਾਅਦ ਹਮਲਾਵਰਾਂ ਨੇ ਡਾਕਟਰ ਤੇ ਗੋਲੀ ਚਲਾ ਦਿੱਤੀ, ਜੋ ਕਿ ਡਾਕਟਰ ਦੀ ਬਾਂਹ ਤੇ ਜਾ ਕੇ ਵੱਜਦੀ ਹੈ। ਹਮਲਾਵਰ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਜ਼ਖਮੀ ਡਾਕਟਰ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ। ਦਾਅਵਾ ਇਹ ਕੀਤਾ ਜਾ ਰਿਹਾ ਕਿ ਦੋਸ਼ੀਆਂ ਨੂੰ ਜਲਦ ਫੜ ਲਿਆ ਜਾਵੇਗਾ। ਇਸ ਮੌਕੇ ਤੇ ਹੁਣ ਡ- ਜ਼ਖਮੀ ਡਾਕਟਰ ਅਤੇ ਸਹਾਇਕ ਉਹਨਾਂ ਦਾ ਕੀ ਕਹਿਣਾ ਹੈ, ਡੀਐਸਪੀ ਹੋਣਾ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸੁਪਿੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਚੁਤਾਲੀ ਸਾਲ ਇਹਦੀ ਉਮਰ ਹੈ। ਆਪਦੀ ਇਹਦੀ ਕੋਈ ਕਲੀਨਿਕ ਹੈ, ਬੀਐਮਐਸ ਹੈ। ਇਹ ਕਲੀਨਿਕ ਤੇ ਬੈਠਾ ਸੀ। ਇਹਦੇ ਦੱਸਣ ਮੁਤਾਬਕ ਉੱਥੇ ਤਿੰਨ ਬੰਦੇ ਆਏ ਆ ਜਿਹੜੇ ਕਿ ਇਹਦੇ ਨਾਲ ਉੱਥੇ ਕੋਈ ਬਹਿਸ ਹੋਈ ਹੈ, ਉਸ ਤੋਂ ਬਾਅਦ ਗੋਲੀ ਚੱਲੀ ਹੈ। ਤੇ ਬਾਕੀ ਜਿਹੜਾ ਇਹ ਜਿਵੇਂ ਵੀ ਹੁਣ ਬਿਆਨ ਲਿਖਾਉਂਦਾ, he is out of danger. ਜਿਵੇਂ ਵੀ ਬਿਆਨ ਲਿਖਾਉਂਦਾ, ਉਹਦੇ ਮੁਤਾਬਕ ਕਾਰਵਾਈ ਕਰਕੇ ਅਸੀਂ ਆਪਦੀਆਂ ਟੀਮਾਂ ਲਾਤੀਆਂ, ਇਮੀਡੀਏਟਲੀ ਐਕਸ਼ਨ ਕਰਦੇ ਹੋਏ ਕੇਸ ਰਜਿਸਟਰ ਕਰਕੇ ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਫੜਿਆ ਜਾਏਗਾ।
ਤੇ ਸਰ ਅਹ ਜਿਹੜੀ ਗੋਲੀ ਇੱਕ ਸਰ
ਸਰ, ਇਹ ਡਾਕਟਰ ਹੈ ਜੀ ਪੇਸ਼ੇ ਤੋਂ ਜਿਹਦੇ ਗੋਲੀ ਵੱਜੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬੀਐਮਐਸ ਹੈ ਜੀ।
ਸਰ, ਗੋਲੀ ਇੱਕ ਲੱਗੀ ਜਾਂ ਜ਼ਿਆਦਾ ਲੱਗੀ ਜੀ?
ਇਹ ਗੋਲੀ ਇਹਦੇ ਦੱਸਣ ਮੁਤਾਬਕ ਤਾਂ ਇੱਕ ਹੀ ਚੱਲੀ ਹੈ, ਹੁਣ ਦੇਖਦੇ ਹਾਂ ਜੀ ਬਾਕੀ।
ਹੁਣ ਖਤਰੇ ਤੋਂ ਬਾਹਰ ਨੇ ਸਰ?
ਬਿਲਕੁਲ ਖਤਰੇ ਤੋਂ ਬਾਹਰ।
ਟੋਟਲ ਕਿੰਨੇ ਇੰਜਰਡ ਹੋਏ ਆ ਸਰ?
ਇੱਕ ਉਹਦੇ ਨਾਲ ਹੋਰ ਸੀਗਾ, ਜਦੋਂ ਉੱਥੇ ਹੱਥੋਂ ਪਾਈ ਵੀ ਹੋਏ ਆ ਤੇ ਉਹਦੇ ਚੋਂ ਦੂਜੇ ਦੇ ਵੀ ਥੋੜ੍ਹੇ ਜਿਹੇ ਕੋਈ ਸਪਲਿੰਟਰਸ ਵਗੈਰਾ ਲੱਗੇ। ਅਹ ਸੁਪਿੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਚੁਤਾਲੀ ਸਾਲ ਇਹਦੀ ਉਮਰ ਹੈ। ਆਪਦੀ ਇਹਦੀ ਕੋਈ ਕਲੀਨਿਕ ਹੈ, ਬੀਐਮਐਸ ਹੈ। ਇਹ ਕਲੀਨਿਕ ਤੇ ਬੈਠਾ ਸੀ। ਇਹਦੇ ਦੱਸਣ ਮੁਤਾਬਕ ਉੱਥੇ ਤਿੰਨ ਬੰਦੇ ਆਏ ਆ ਜਿਹੜੇ ਕਿ ਇਹਦੇ ਨਾਲ।
ਵੱਡੀ ਵਾਰਦਾਤ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਗੁੰਡਿਆਂ ਵੱਲੋਂ ਵੱਡੀ ਵਾਰਦਾਤ ਕੀਤੀ ਗਈ ਹੈ। ਇੱਕ ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਉਸਦੇ ਗੋਲੀ ਮਾਰੀ ਗਈ ਹੈ ਅਤੇ ਉਸਦੇ ਅਸਿਸਟੈਂਟ ਦੀ ਵੀ ਕੁੱਟਮਾਰ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਡਾਕਟਰ ਨੂੰ ਗੋਲੀ ਮਾਰ ਕੇ ਆਰੋਪੀ ਨੇ ਜਿਹੜੇ ਫਰਾਰ ਹੋ ਗਏ ਨੇ। ਫਿਰੋਜ਼ਪੁਰ ਦੇ ਮਾਰਕਫੈਡ ਆਫਿਸ ਦੇ ਸਾਹਮਣੇ ਦੀ ਇਹ ਘਟਨਾ ਹੈ। ਡਾਕਟਰ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਗੁੰਡਿਆਂ ਨੇ ਵੱਡੀ ਵਾਰਦਾਤ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫਿਰ ਤੋਂ ਕਾਨੂੰਨ ਵਿਵਸਥਾ ਦਮ ਤੋੜਦੀ ਨਜ਼ਰ ਆਈ ਹੈ। ਗੋਲੀ ਚੱਲਣ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆ ਰਹੀਆਂ, ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਤਿੰਨ ਹਮਲਾਵਰਾਂ ਨੇ ਜਿੱਥੇ ਉਹਦੇ ਸਹਾਇਕ ਦੀ ਕੁੱਟਮਾਰ ਕੀਤੀ, ਉੱਥੇ ਡਾਕਟਰ ਦੇ ਨਾਲ ਪਹਿਲਾਂ ਖੈਬੜਦੇ ਨਜ਼ਰ ਆਏ ਅਤੇ ਉਸ ਤੋਂ ਬਾਅਦ ਹਮਲਾਵਰਾਂ ਨੇ ਡਾਕਟਰ ਤੇ ਗੋਲੀ ਚਲਾ ਦਿੱਤੀ, ਜੋ ਕਿ ਡਾਕਟਰ ਦੀ ਬਾਂਹ ਤੇ ਜਾ ਕੇ ਵੱਜਦੀ ਹੈ। ਹਮਲਾਵਰ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਜ਼ਖਮੀ ਡਾਕਟਰ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ। ਦਾਅਵਾ ਇਹ ਕੀਤਾ ਜਾ ਰਿਹਾ ਕਿ ਦੋਸ਼ੀਆਂ ਨੂੰ ਜਲਦ ਫੜ ਲਿਆ ਜਾਵੇਗਾ। ਇਸ ਮੌਕੇ ਤੇ ਹੁਣ ਜ਼ਖਮੀ ਡਾਕਟਰ ਅਤੇ ਸਹਾਇਕ ਉਹਨਾਂ ਦਾ ਕੀ ਕਹਿਣਾ ਹੈ, ਡੀਐਸਪੀ ਹੋਣਾ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅਹ ਭੁਪਿੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਚੁਤਾਲੀ ਸਾਲ ਇਹਦੀ ਉਮਰ ਹੈ। ਆਪਦੀ ਇਹਦੀ ਕੋਈ ਕਲੀਨਿਕ ਹੈ, ਬੀਐਮਐਸ ਹੈ। ਇਹ ਕਲੀਨਿਕ ਤੇ ਬੈਠਾ ਸੀ। ਇਹਦੇ ਦੱਸਣ ਮੁਤਾਬਕ ਉੱਥੇ ਤਿੰਨ ਬੰਦੇ ਆਏ ਆ ਜਿਹੜੇ ਕਿ ਇਹਦੇ ਨਾਲ ਉੱਥੇ ਕੋਈ ਬਹਿਸ ਹੋਈ ਹੈ, ਉਸ ਤੋਂ ਬਾਅਦ ਗੋਲੀ ਚੱਲੀ ਹੈ। ਤੇ ਬਾਕੀ ਜਿਹੜਾ ਇਹ ਜਿਵੇਂ ਵੀ ਹੁਣ ਬਿਆਨ ਲਿਖਾਉਂਦਾ, he is out of danger. ਜਿਵੇਂ ਵੀ ਬਿਆਨ ਲਿਖਾਉਂਦਾ, ਉਹਦੇ ਮੁਤਾਬਕ ਕਾਰਵਾਈ ਕਰਕੇ ਅਸੀਂ ਆਪਦੀਆਂ ਟੀਮਾਂ ਲਾਤੀਆਂ, ਇਮੀਡੀਏਟਲੀ ਐਕਸ਼ਨ ਕਰਦੇ ਹੋਏ ਕੇਸ ਰਜਿਸਟਰ ਕਰਕੇ ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਫੜਿਆ ਜਾਏਗਾ।
ਤੇ ਸਰ, ਅਹ ਜਿਹੜੀ ਗੋਲੀ ਇੱਕ ਸਰ
ਸਰ, ਇਹ ਡਾਕਟਰ ਹੈ ਜੀ ਪੇਸ਼ੇ ਤੋਂ ਜਿਹਦੇ ਗੋਲੀ ਵੱਜੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬੀਐਮਐਸ ਹੈ ਜੀ।
ਸਰ, ਗੋਲੀ ਇੱਕ ਲੱਗੀ ਜਾਂ ਜ਼ਿਆਦਾ ਲੱਗੀ ਜੀ?
ਇਹ ਗੋਲੀ ਇਹਦੇ ਦੱਸਣ ਮੁਤਾਬਕ ਤਾਂ ਇੱਕ ਹੀ ਚੱਲੀ ਹੈ, ਹੁਣ ਦੇਖਦੇ ਹਾਂ ਜੀ ਬਾਕੀ।
ਹੁਣ ਖਤਰੇ ਤੋਂ ਬਾਹਰ ਨੇ ਸਰ?
ਬਿਲਕੁਲ ਖਤਰੇ ਤੋਂ ਬਾਹਰ।
ਟੋਟਲ ਕਿੰਨੇ ਇੰਜਰਡ ਹੋਏ ਆ ਸਰ?
ਇੱਕ ਉਹਦੇ ਨਾਲ ਹੋਰ ਸੀਗਾ, ਜਦੋਂ ਉੱਥੇ ਹੱਥੋਂ ਪਾਈ ਵੀ ਹੋਏ ਆ ਤੇ ਉਹਦੇ ਚੋਂ ਦੂਜੇ ਦੇ ਵੀ ਥੋੜ੍ਹੇ ਜਿਹੇ ਕੋਈ ਸਪਲਿੰਟਰਸ ਵਗੈਰਾ ਲੱਗੇ ਅਹ।
ਵੱਡੀ ਵਾਰਦਾਤ। Daily Post Punjabi ਤੁਸੀਂ ਦੇਖ ਰਹੇ ਹੋ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਗੁੰਡਿਆਂ ਵੱਲੋਂ ਵੱਡੀ ਵਾਰਦਾਤ ਕੀਤੀ ਗਈ ਹੈ। ਇੱਕ ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਉਸਦੇ ਗੋਲੀ ਮਾਰੀ ਗਈ ਹੈ ਅਤੇ ਉਸਦੇ ਅਸਿਸਟੈਂਟ ਦੀ ਵੀ ਕੁੱਟਮਾਰ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਡਾਕਟਰ ਨੂੰ ਗੋਲੀ ਮਾਰ ਕੇ ਆਰੋਪੀ ਨੇ ਜਿਹੜੇ ਫਰਾਰ ਹੋ ਗਏ ਨੇ। ਫਿਰੋਜ਼ਪੁਰ ਦੇ ਮਾਰਕਫੈਡ ਆਫਿਸ ਦੇ ਸਾਹਮਣੇ ਦੀ ਇਹ ਘਟਨਾ ਹੈ। ਡਾਕਟਰ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਗੁੰਡਿਆਂ ਨੇ ਵੱਡੀ ਵਾਰਦਾਤ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫਿਰ ਤੋਂ ਕਾਨੂੰਨ ਵਿਵਸਥਾ ਦਮ ਤੋੜਦੀ ਨਜ਼ਰ ਆਈ ਹੈ। ਗੋਲੀ ਚੱਲਣ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆ ਰਹੀਆਂ, ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਤਿੰਨ ਹਮਲਾਵਰਾਂ ਨੇ ਜਿੱਥੇ ਉਹਦੇ ਸਹਾਇਕ ਦੀ ਕੁੱਟਮਾਰ ਕੀਤੀ, ਉੱਥੇ ਡਾਕਟਰ ਦੇ ਨਾਲ ਪਹਿਲਾਂ ਖੈਬੜਦੇ ਨਜ਼ਰ ਆਏ ਅਤੇ ਉਸ ਤੋਂ ਬਾਅਦ ਹਮਲਾਵਰਾਂ ਨੇ ਡਾਕਟਰ ਤੇ ਗੋਲੀ ਚਲਾ ਦਿੱਤੀ, ਜੋ ਕਿ ਡਾਕਟਰ ਦੀ ਬਾਂਹ ਤੇ ਜਾ ਕੇ ਵੱਜਦੀ ਹੈ। ਹਮਲਾਵਰ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਜ਼ਖਮੀ ਡਾਕਟਰ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ। ਦਾਅਵਾ ਇਹ ਕੀਤਾ ਜਾ ਰਿਹਾ ਕਿ ਦੋਸ਼ੀਆਂ ਨੂੰ ਜਲਦ ਫੜ ਲਿਆ ਜਾਵੇਗਾ। ਇਸ ਮੌਕੇ ਤੇ ਹੁਣ ਡ- ਜ਼ਖਮੀ ਡਾਕਟਰ ਅਤੇ ਸਹਾਇਕ ਉਹਨਾਂ ਦਾ ਕੀ ਕਹਿਣਾ ਹੈ, ਡੀਐਸਪੀ ਹੋਣਾ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅਹ ਭੁਪਿੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਚੁਤਾਲੀ ਸਾਲ ਇਹਦੀ ਉਮਰ ਹੈ, ਆਪਦੀ ਇਹਦੀ ਕੋਈ ਕਲੀਨਿਕ ਹੈ, ਬੀਐਮਐਸ ਹੈ। ਇਹ ਕਲੀਨਿਕ ਤੇ ਬੈਠਾ ਸੀ। ਇਹਦੇ ਦੱਸਣ ਮੁਤਾਬਕ ਉੱਥੇ ਤਿੰਨ ਬੰਦੇ ਆਏ ਆ ਜਿਹੜੇ ਕਿ ਇਹਦੇ ਨਾਲ ਉੱਥੇ ਕੋਈ ਬਹਿਸ ਹੋਈ ਹੈ, ਉਸ ਤੋਂ ਬਾਅਦ ਗੋਲੀ ਚੱਲੀ ਹੈ। ਤੇ ਬਾਕੀ ਜਿਹੜਾ ਇਹ ਜਿਵੇਂ ਵੀ ਹੁਣ ਬਿਆਨ ਲਿਖਾਉਂਦਾ, he is out of danger. ਜਿਵੇਂ ਵੀ ਬਿਆਨ ਲਿਖਾਉਂਦਾ, ਉਹਦੇ ਮੁਤਾਬਕ ਕਾਰਵਾਈ ਕਰਕੇ ਅਸੀਂ ਆਪਦੀਆਂ ਟੀਮਾਂ ਲਾਤੀਆਂ, ਇਮੀਡੀਏਟਲੀ ਐਕਸ਼ਨ ਕਰਦੇ ਹੋਏ ਕੇਸ ਰਜਿਸਟਰ ਕਰਕੇ ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਫੜਿਆ ਜਾਏਗਾ।
ਤੇ ਸਰ ਅਹ ਜਿਹੜੀ ਗੋਲੀ ਹੈ ਸਰ,
ਸਰ, ਇਹ ਡਾਕਟਰ ਹੈ ਜੀ ਪੇਸ਼ੇ ਤੋਂ ਜਿਹਦੇ ਗੋਲੀ ਵੱਜੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬੀਐਮਐਸ ਹੈ ਜੀ।
ਸਰ ਗੋਲੀ ਇੱਕ ਲੱਗੀ ਜਾਂ ਜ਼ਿਆਦਾ ਲੱਗੀ ਜੀ?
ਇਹ ਗੋਲੀ ਇਹ ਤਾਂ ਦੱਸਣ ਮੁਤਾਬਕ ਤਾਂ ਇੱਕ ਹੀ ਚੱਲੀ ਹੈ, ਹੁਣ ਦੇਖਦੇ ਹਾਂ ਜੀ ਬਾਕੀ।
ਹੁਣ ਖਤਰੇ ਤੋਂ ਬਾਹਰ ਨੇ ਸਰ?
ਬਿਲਕੁਲ ਖਤਰੇ ਤੋਂ ਬਾਹਰ।
ਟੋਟਲ ਕਿੰਨੇ ਇੰਜਰਡ ਹੋਏ ਆ ਸਰ?
ਇੱਕ ਉਹਦੇ ਨਾਲ ਹੋਰ ਸੀਗਾ, ਜਦੋਂ ਉੱਥੇ ਹੱਥੋਂ ਪਾਈ ਵੀ ਹੋਏ ਆ ਤੇ ਉਹਦੇ ਚੋਂ ਦੂਜੇ ਦੇ ਵੀ ਥੋੜ੍ਹੇ ਜਿਹੇ ਕੋਈ ਸਪਲਿੰਟਰਸ ਵਗੈਰਾ ਲੱਗੇ। ਅਹ।
ਵੱਡੀ ਵਾਰਦਾਤ। Daily Post Punjabi ਤੁਸੀਂ ਦੇਖ ਰਹੇ ਹੋ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਗੁੰਡਿਆਂ ਵੱਲੋਂ ਵੱਡੀ ਵਾਰਦਾਤ ਕੀਤੀ ਗਈ ਹੈ। ਇੱਕ ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਉਸਦੇ ਗੋਲੀ ਮਾਰੀ ਗਈ ਹੈ ਅਤੇ ਉਸਦੇ ਅਸਿਸਟੈਂਟ ਦੀ ਵੀ ਕੁੱਟਮਾਰ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਡਾਕਟਰ ਨੂੰ ਗੋਲੀ ਮਾਰ ਕੇ ਆਰੋਪੀ ਨੇ ਜਿਹੜੇ ਫਰਾਰ ਹੋ ਗਏ ਨੇ। ਫਿਰੋਜ਼ਪੁਰ ਦੇ ਮਾਰਕਫੈਡ ਆਫਿਸ ਦੇ ਸਾਹਮਣੇ ਦੀ ਇਹ ਘਟਨਾ ਹੈ। ਡਾਕਟਰ ਨੂੰ।